ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਆਪਣਾ ਵਿਸ਼ਾ ਹੋਊਗਾ ਮੁਰਰਾ ਨਸਲ ਦੇ ਟੌਪ ਦੇ ਤਿੰਨ ਬੁੱਲਾਂ ਬਾਰੇ, ਠੀਕ ਆ ਜੀ। ਇਹ ਆਪਣੇ ਐਚ ਐਸ ਬੀ ਕੰਪਨੀ ਦੇ ਜਿਹੜੇ ਟੌਪ ਦੇ ਤਿੰਨ ਬੁੱਲ ਰਹਿਣਗੇ, ਉਹਨਾਂ ਬਾਰੇ ਤੁਹਾਨੂੰ ਦੱਸਿਆ ਜਾਊਗਾ, ਜਿਹਦਾ ਪੂਰਾ ਨਾਮ ਹੈ ਹਿਸਾਰ ਸਪਰਮ ਬਾਇਓਟੈਕ ਆ, ਠੀਕ ਆ ਜੀ। ਸਭ ਤੋਂ ਪਹਿਲੇ ਤੇ ਨੰਬਰ ਤੇ ਬੁੱਲ ਆ ਰਿਹਾ ਜੀ, ਜਿਸ ਦਾ ਨਾਮ ਹੈ, ਉਹ ਹੈਗਾ ਜੀ ਸ਼ੇਰੇ ਪੰਜਾਬ, ਠੀਕ ਆ ਜੀ। ਜੇ ਇਸ ਦੀ ਆਪਾਂ ਦੁੱਧ ਦੀ ਰਿਕਾਰਡ ਦੀ ਗੱਲ ਕਰੀਏ ਤਾਂ ਸਤਾਈ ਲੀਟਰ ਦੁੱਧ ਦੀ ਔਸਤ ਆ ਰਹੀ ਹੈ ਜੀ ਸ਼ੇਰੇ ਪੰਜਾਬ ਬੁੱਲ ਦੀ, ਠੀਕ ਆ ਜੀ। ਤੇ ਜੇ ਆਪਾਂ ਵੇਖੀਏ ਇਸ ਦੀ ਪਛਾਣ ਕਿਵੇਂ ਜਾ ਕੀਤੀ ਜਾ ਸਕਦੀ ਆ, ਦੇਖੋ ਜੀ, ਮੋਹਰਾ ਨਸਲ ਦੇ ਭੈਂਸੇ ਦੀ ਪਛਾਣ ਤਾਂ ਇਸ ਤੋਂ ਹੀ ਕੀਤੀ ਜਾ ਸਕਦੀ ਆ ਕਿ ਇਹ ਬਿਲਕੁਲ ਜੀ ਕਾਲਾ ਸ਼ਾਹ ਹੁੰਦਾ, ਜਿਹਨੂੰ ਆਪਾਂ ਜੈਡ ਬਲੈਕ ਕਹਿ ਦਿੰਦੇ ਆ। ਇਹੋ ਜਿਹੇ ਸਰੀਰ ਉੱਪਰ ਕਿਤੇ ਵੀ ਚਿੱਟੇ ਰੰਗ ਦਾ ਵਾਲ ਵੀ ਨਹੀਂ ਦਿਖਾਈ ਦਊਗਾ, ਬਿਲਕੁਲ ਹੀ ਇਹ ਕਾਲਾ ਹੋਊਗਾ, ਠੀਕ ਆ ਜੀ। ਤਾਂ ਇਸ ਦੇ ਨਾਲ ਜੁੜੀ ਹੋਈ ਹੋਰ ਜਾਣਕਾਰੀ ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਮੋਹਰਾ ਨਸਲ ਦਾ ਜੀ ਇਹ ਸ਼ੇਰੇ ਪੰਜਾਬ ਦਾ ਜਿਹੜਾ ਬੁੱਲ ਆ, ਇਹ ਸਭ ਤੋਂ ਉੱਤਮ ਦੁੱਧ ਉਤਪਾਦਕ ਨਸਲ ਤੋਂ ਬੁੱਲ ਆ ਜੀ, ਠੀਕ ਆ ਜੀ। ਇਹ ਇੱਕ ਅਜਿਹਾ ਭੈਂਸਾ ਵਾ ਜਿਹਦਾ ਜਿਹੜਾ ਗੁਣਾਂ ਨਾਲ ਭਰਿਆ ਹੋਇਆ ਵਾ ਜੀ। ਇਸ ਦਾ ਜਿਹੜਾ ਸੀਮਨ ਆ ਉਹ ਬਹੁਤ ਜ਼ਿਆਦਾ ਮਸ਼ਹੂਰ ਆ, ਠੀਕ ਆ ਜੀ। ਇਸ ਦਾ ਜਿਹੜਾ ਇਹ ਬੁੱਲ ਨੂੰ ਜ਼ਿਆਦਾਤਰ ਜੈਨਸ ਸੁਧਾਰ, ਜੈਨੇਟਿਕ ਇੰਪਰੂਵਮੈਂਟ ਲਈ ਵਰਤਿਆ ਜਾਂਦਾ, ਮਤਲਬ ਕਿ ਜਿਹੜੀ ਆਪਾਂ ਡਾਕਟਰ ਏ ਆਈ ਕਰਦੇ ਆ, ਉਸ ਦੇ ਲਈ ਇਹਦਾ ਸੀਮਨ ਜ਼ਿਆਦਾ ਤੋਂ ਜ਼ਿਆਦਾ ਵਰਤਿਆ ਜਾਂਦਾ ਵੀ ਸ਼ੇਰੇ ਪੰਜਾਬ ਦਾ। ਸ਼ੇਰੇ ਪੰਜਾਬ ਦਾ ਜਿਹੜਾ ਸੀਮਨ ਆ, ਇਹ ਹਿਸਾਰ ਬੋਵਾਈਨ ਸਪਰਮ ਸਟੇਸ਼ਨ ਅਤੇ ਰਿਸਰਚ ਸੈਂਟਰ ਤੋਂ ਉਪਲਬਧ ਕੀਤਾ ਹੋਇਆ ਜੀ, ਠੀਕ ਆ ਜੀ। ਇਹ ਸੀਮਨ ਫਰੀਜ਼ ਕੀਤੇ ਜਾਂਦੇ ਆ ਅਤੇ ਬਾਅਦ ਵਿੱਚ ਕਿਸੇ ਵੀ ਮੱਝ ਨੂੰ ਗਰਭ ਧਾਰਨ ਕਰਨ ਲਈ ਵਰਤੇ ਜਾਂਦੇ ਆ, ਠੀਕ ਆ ਜੀ। ਇਸ ਦਾ ਉਦੇਸ਼ ਹੋਰ ਮੁਰ੍ਹਾ ਮੱਝਾਂ ਦੀਆਂ ਸੰਤਾਨ ਵਿੱਚ ਉੱਚ ਦੁੱਧ ਉਤਪਾਦਨ ਵਾਲੀਆਂ ਲਾਈਨਾਂ ਨੂੰ ਤਿਆਰ ਕਰਨ ਵਾਸਤੇ ਵਰਤਿਆ ਜਾਂਦਾ ਜੀ, ਠੀਕ ਹੈ ਜੀ। ਮੋਹਰਾ ਨਸਲ ਦੇ ਇਸ ਸ਼ੇਰੇ ਪੰਜਾਬ ਨੂੰ ਇਹਦਾ ਜੀ ਕੀਮਤ ਹੈਗੀ ਹੈ ਜੀ, ਇਸ ਦੀ ਜਿਹੜੀ ਕੀਮਤ ਆ ਡੇਢ ਸੌ ਰੁਪਈਏ ਇੱਕ ਸਟੋਕ ਦੀ ਇਹਦੀ ਕੀਮਤ ਆ, ਠੀਕ ਹੈ ਜੀ। ਇੰਡੀਆ ਮਾਰਟ ਉੱਤੇ ਉਪਲਬਧ ਆ ਜੀ ਇਹ। ਇਸ ਦੇ ਉਪਯੋਗ ਨਾਲ ਪੈਦਾ ਹੋਣ ਵਾਲੀਆਂ ਜਿਹੜੀਆਂ ਕੱਟੀਆਂ ਵਾ, ਉਹ ਬਹੁਤ ਜ਼ਿਆਦਾ ਮਜ਼ਬੂਤ, ਸਿਹਤਮੰਦ ਹੁੰਦੀਆਂ ਅਤੇ ਦੁੱਧ ਦਾ ਜਿਹੜਾ ਰਿਕਾਰਡ ਉਹਦਾ ਇਹ ਸਤਾਈ ਲੀਟਰ ਦੇ ਰਿਹਾ, ਉਹ ਤੀਹ ਲੀਟਰ ਤੱਕ ਚਲੇ ਜਾਂਦੀ ਹੈ ਜੀ, ਠੀਕ ਆ ਜੀ। ਅਤੇ ਇਸ ਬੁੱਲ ਦਾ ਬਹੁਤ ਹੀ ਵਧੀਆ ਰਿਕਾਰਡ ਸਾਹਮਣੇ ਆ ਰਿਹਾ ਵਾ ਜੀ, ਠੀਕ ਆ ਜੀ। ਇਸ ਤੋਂ ਅੱਗੇ ਆਪਣਾ ਜਿਹੜਾ ਬੁੱਲ ਆ ਜਾਂਦਾ ਵਾ ਜੀ ਮੁਰ੍ਹਾ ਨਸਲ ਦਾ S H S M Biotech ਵਿੱਚ ਜੀ, ਉਹਦਾ ਨਾਂ ਹੈ ਜੀ ਸ਼ੇਰੇ ਹਿੰਦੁਸਤਾਨ, ਠੀਕ ਆ ਜੀ। ਸ਼ੇਰੇ ਹਿੰਦੁਸਤਾਨ ਵੀ ਪੂਰਾ ਟੌਪ ਦਾ ਬੁੱਲ ਆ ਜੀ। ਇਹਦਾ ਪੱਚੀ ਲੀਟਰ ਦਾ ਜੀ ਦੁੱਧ ਦਾ ਰਿਕਾਰਡ ਹਾਲੇ ਤੱਕ ਕੀਤਾ ਗਿਆ ਵਾ ਜੀ ਸ਼ੇਰੇ ਹਿੰਦੁਸਤਾਨ ਦਾ। ਅਤੇ ਇਸ ਦੀਆਂ ਜਿਹੜੀਆਂ ਅੱਗੇ ਕੱਟੀਆਂ ਆ ਰਹੀਆਂ, ਉਹਨਾਂ ਦਾ ਰਿਕਾਰਡ ਸਤਾਈ ਲੀਟਰ ਆ ਰਿਹਾ ਜੀ, ਪੱਚੀ ਤੋਂ ਵੱਧ ਕੇ ਦੋ ਲੀਟਰ ਸਤਾਈ ਲੀਟਰ ਆ ਰਿਹਾ ਜੀ। ਇਹ ਜੀ ਮੋਹਰਾ ਨਸਲ ਦਾ ਉਹ ਭੈਂਸਾ ਵਾ, ਬੁੱਲ ਆ, ਜਿਹੜਾ ਆਪਣੇ ਸਰੀਰਕ ਬਲ, ਸੰਤਾਨ ਦੇ ਉਤਪਾਦਕਤਾ ਅਤੇ ਸੀਮਨ ਗੁਣਵੱਤਾ ਲਈ ਮਸ਼ਹੂਰ ਆ, ਠੀਕ ਆ ਜੀ। ਇਸ ਦਾ ਮਤਲਬ ਇਹ ਆ ਜੀ, ਜਿਹੜੀਆਂ ਇਹਦੀਆਂ ਕੱਟੀਆਂ ਹੋਣਗੀਆਂ, ਉਹ ਦੁੱਧ ਉਤਪਾਦਕ ਕਰਕੇ ਸਾਬਤ ਕੀਤਾ ਗਿਆ ਜੀ ਇਹ ਕਿ ਜਿਹੜਾ ਇਹ ਬੁੱਲ ਆ ਉਹ ਗੁਣਵੱਤਾ ਨਾਲ ਬਹੁਤ ਜ਼ਿਆਦਾ ਭਰਪੂਰ ਆ, ਠੀਕ ਆ ਜੀ।
ਤੇ ਇਹਦਾ ਦਾਅਵਾ ਕੀਤਾ ਜਾ ਰਿਹਾ ਵਾ, ਜਿਹੜੀਆਂ ਇਹਨਾਂ ਦੀਆਂ ਕੱਟੀਆਂ ਵਾ ਅੱਗੇ ਜਿਹੜੀਆਂ ਆ ਰਹੀਆਂ ਵਾ, ਉਹ ਸਤਾਈ ਲੀਟਰ ਦੁੱਧ ਦੇ ਰਹੀਆਂ ਵਾ, ਜਿਹੜਾ ਕਿ ਉੱਚ ਰਿਕਾਰਡ ਮੰਨਿਆ ਗਿਆ ਵਾ, ਠੀਕ ਆ ਜੀ। ਇਹ ਜਿਹੜਾ ਬੁੱਲ ਆ ਜੀ, ਇਹ ਬਹੁਤ ਹੀ ਮਜ਼ਬੂਤ, ਤਾਕਤਵਰ ਤੇ ਉੱਚ ਜੀਨਸ ਵਾਲਾ ਮੰਨਿਆ ਗਿਆ ਵਾ। ਤੇ ਇਹਦੀ ਇਹਦੀਆਂ ਜਿਹੜੀਆਂ ਕੱਟੀਆਂ ਹੋਣਗੀਆਂ ਜਾਂ ਸੰਤਾਨ ਹੋਊਗੀ, ਉਹ ਇੰਨੀ ਤੇਜ਼ੀ ਨਾਲ ਗਰੋਥ ਕਰਦੀਆਂ ਵਾ ਜੀ, ਬਹੁਤ ਹੀ ਜਲਦੀ ਉਹ ਤਿਆਰ ਹੋ ਜਾਂਦੀਆਂ ਤੇ ਸਿਹਤਮੰਦ ਰਹਿੰਦੀਆਂ ਵਾ, ਠੀਕ ਆ ਜੀ। ਇਸ ਇਸ ਦੇ ਜਿਹੜਾ ਸੀਮਨ ਆ, ਉਹਦੀ ਮੰਗ ਭਾਰਤ ਵਿੱਚ ਹੀ ਨਹੀਂ ਸਿਰਫ, ਵਿਦੇਸ਼ਾਂ ਵਿੱਚ ਵੀ ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈ, ਜਿਵੇਂ ਕਿ ਬ੍ਰਾਜ਼ੀਲ, ਫਿਲਪੀਨ, ਮਲੇਸ਼ੀਆ, ਹੋਰ ਕਈ ਦੇਸ਼ ਆ ਜੀ ਜਿਨ੍ਹਾਂ ਵਿੱਚ ਇਸ ਬੁੱਲ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਚੱਲ ਰਹੀ ਹੈ ਜੀ। ਇਹ ਜੀ ਪਸ਼ੂ ਜਿਹੜੇ ਬੰਦੇ ਰੱਖਦੇ ਆ, ਪਸ਼ੂ ਪਾਲਕਾਂ ਲਈ ਇਹ ਜਿਹੜਾ ਭੈਂਸਾ ਵਾ ਸ਼ੇਰੇ ਹਿੰਦੁਸਤਾਨ, ਇਹ ਇੱਕ ਸੋਨੇ ਦੀ ਖਾਨ ਵਾਂਗੂ ਆ ਜੀ ਇੱਕ ਤਰ੍ਹਾਂ ਦਾ, ਠੀਕ ਆ ਜੀ। ਜੇ ਤੁਸੀਂ ਵੀ ਮੋਹਰਾ ਨਸਲ ਦੀ ਮੱਝ ਰੱਖੀ ਹੋਈ ਆ, ਤਾਂ ਮੈਂ ਇਹ ਕਹੂੰਗਾ ਨਸਲ ਸੁਧਾਰਨਾ ਚਾਹੁੰਦੇ ਹੋ ਜੇ ਤੁਸੀਂ, ਤਾਂ ਸ਼ੇਰੇ ਹਿੰਦੁਸਤਾਨ ਵਰਗੇ ਦਾ ਭੈਂਸੇ ਦਾ ਜ਼ਰੂਰ ਸੀਮਨ ਭਰਾਓ ਜੀ ਤੇ ਸੰਤਾਨ ਨੂੰ ਜ਼ਰੂਰ ਲਓ, ਤੇ ਅੱਗੇ ਬਹੁਤ ਹੀ ਵਧੀਆ ਆਪਣਾ ਜਿਹੜਾ ਬੱਚੇ ਤਿਆਰ ਹੋ ਜਾਂਦੇ ਆ ਜੀ ਇਸ ਦੇ ਨਾਲ। ਤੇ ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ ਤਾਂ ਡੇਢ ਸੌ ਰੁਪਈਏ ਦਾ ਇਹਦਾ ਜੀ ਇੱਕ ਸਟੋਕ ਆਪਾਂ ਨੂੰ ਮਿਲ ਰਿਹਾ ਵਾ। ਇਸ ਤੋਂ ਅੱਗੇ ਆ ਜਾਂਦਾ ਜੀ ਆਪਣਾ ਮੋਹਰਾ ਨਸਲ ਦਾ ਤੀਜਾ ਨੰਬਰ 'ਤੇ ਭੈਂਸਾ, ਜਿਹਦਾ ਨਾਂ ਹੈ ਜੀ ਨਵਾਬ। ਨਵਾਬ ਦਾ ਜੀ ਇੱਕ ਵੱਖਰਾ ਹੀ ਰਿਕਾਰਡ ਆ ਕਿ ਅਸੀਂ ਜਿਹੜੇ ਦੁੱਧ ਦੀ ਪੀਕ 'ਤੇ ਜੀ ਤੇਤੀ ਲੀਟਰ ਤੱਕ ਦੁੱਧ ਦਾ ਪੀਕ 'ਤੇ ਜਾ ਰਿਹਾ, ਠੀਕ ਆ ਜੀ। ਨਵਾਬ ਦਾ ਦੁੱਧ ਹਿੰਦੁਸਤਾਨ ਤੇ ਸ਼ੇਰੇ ਪੰਜਾਬ ਦੋਨਾਂ ਨਾਲੋਂ ਬਹੁਤ ਹੀ ਜ਼ਿਆਦਾ ਵਾ, ਤੇਤੀ ਲੀਟਰ ਦੀ ਔਸਤ ਪੈ ਰਹੀ ਹੈ ਜੀ ਨਵਾਬ ਬੁੱਲ ਦੀ। ਤੇ ਜੀ ਇਸ ਦੇ ਜਿਹੜਾ ਸੀਮਨ ਦੀ ਕੀਮਤ ਆ ਜੀ, ਉਹ ਸੌ ਤੋਂ ਦੋ ਸੌ ਰੁਪਈਏ ਪ੍ਰਤੀ ਸਟੋਕ ਆ ਜੀ। ਇਸ ਦੀ ਇੱਕ ਸਟੋਕ ਦੀ ਕੀਮਤ ਸੌ ਤੋਂ ਦੋ ਸੌ ਰੁਪਈਏ। ਸਪਾਇਲਰ ਜਿਹੜਾ ਜਿਹੜਾ ਆਪਣਾ ਉਹ ਸਪਾਈਲਰ ਵੇਚਦਾ ਵਾ ਜੀ ਆਪਣਾ ਸਪਲਾਈਰ, ਉਹਦੀ ਮਾਤਰਾ ਦੇ ਅਨੁਸਾਰ ਇਹ ਸੌ ਤੋਂ ਦੋ ਸੌ ਰੁਪਈਏ ਪ੍ਰਤੀ ਡੋਜ਼ ਆ। ਤੇ ਜਦੋਂ ਤੁਸੀਂ ਦੇਖਦੇ ਆ ਕਿ ਇਸ ਦੀਆਂ ਜਿਹੜੀਆਂ ਕੱਟੀਆਂ ਅੱਗੇ ਦੇ ਰਹੀ ਆ ਰਹੀਆਂ ਵਾ ਤੇ ਉਹਦਾ ਦੁੱਧ ਦਾ ਬਹੁਤ ਹੀ ਜ਼ਿਆਦਾ ਜੀ ਫਰਕ ਪੈਂਦਾ ਵਾ, ਤਾਂ ਇਹ ਜ਼ਿਆਦਾ ਕੋਈ ਮਹਿੰਗਾ ਨਹੀਂ, ਸੌ ਦੋ ਸੌ ਰੁਪਈਏ ਬਿਲਕੁਲ ਹੀ ਇਹਦਾ ਸਹੀ ਜਾਇਜ਼ ਰੇਟ ਆ ਜੀ। ਤਾਂ ਹੁਣ ਤੁਹਾਨੂੰ ਮੈਂ ਜਿਹੜੇ ਤਿੰਨੇ ਦੱਸੇ ਆ ਜੀ, ਇਹ ਸ਼ੇਰੇ ਪੰਜਾਬ, ਸ਼ੇਰੇ ਹਿੰਦੁਸਤਾਨ ਤੇ ਨਵਾਬ, ਜਿਹੜਾ ਆਪਾਂ ਵੇਖੀਏ ਵੀ ਪੰਜਾਬ ਵਿੱਚ ਇਹਨਾਂ ਦਾ ਆਪਾਂ ਨੂੰ ਸੀਮਨ ਕਿੱਥੋਂ ਕਿੱਥੋਂ ਮਿਲ ਸਕਦਾ। ਵੈਸੇ ਤਾਂ ਤਕਰੀਬਨ ਇਹ ਸਾਰਿਆਂ ਜਿਹੜੇ ਡਾਕਟਰ ਆਪਣੇ ਸਰਕਾਰੀ ਜਾਂ ਗੈਰ ਸਰਕਾਰੀ, ਪ੍ਰਾਈਵੇਟ, ਉਹਨਾਂ ਕੋਲ ਆਪਾਂ ਨੂੰ ਮਿਲ ਹੀ ਜਾਂਦਾ ਵਾ। ਪਰ ਜੇ ਆਪਾਂ ਫਿਰ ਵੀ ਚਾਹੁੰਦੇ ਹਾਂ ਵੀ ਆਪਾਂ ਕਿਸੇ ਅਦਾਰੇ ਤੋਂ, ਸਰਕਾਰੀ ਅਦਾਰੇ ਤੋਂ ਇਹਨਾਂ ਦਾ ਸੀਮਨ ਲਿਆ ਲਈਏ, ਜਿਹਦੀ ਗਰੰਟੀ ਹੋਵੇ ਵੀ ਆਪਾਂ ਨੂੰ ਇਹ ਸੀਮਨ ਬਿਲਕੁਲ ਸਹੀ ਮਿਲ ਰਿਹਾ ਵਾ, ਤਾਂ ਉਹ ਆਪਾਂ ਨੂੰ ਕਿੱਥੋਂ ਮਿਲੂਗਾ ਜੀ? ਪਹਿਲੇ ਨੰਬਰ 'ਤੇ ਹੈਗਾ ਜੀ ਪਟਿਆਲਾ। ਪਟਿਆਲੇ ਜੀ ਪੰਜਾਬ ਸਰਕਾਰ ਦੁਆਰਾ ਸੀਮਨ ਬੈਂਕ ਪਟਿਆਲਾ, ਇੱਥੇ ਜੀ ਮੋਹਰਾ ਨਸਲ ਦੇ ਤਕਰੀਬਨ ਸਾਰੇ ਬੁੱਲਾਂ ਦਾ ਸੀਮਨ ਇੱਥੇ ਮਿਲਦਾ ਵਾ ਪਟਿਆਲੇ। ਜੇ ਤੁਸੀਂ ਚਾਹੁੰਦੇ ਹੋ ਮੈਂ ਇਹਦਾ ਨੰਬਰ ਵੀ ਮੈਂਸ਼ਨ ਕਰਾਂ, ਮੈਂ ਨੰਬਰ ਵੀ ਮੈਂਸ਼ਨ ਕਰ ਦੂੰਗਾ। ਤੇ ਦੂਜੇ ਨੰਬਰ 'ਤੇ ਆ ਰਿਹਾ ਨਾਭਾ। ਪੰਜਾਬ ਵਿੱਚ ਨਾਭੇ ਵਿੱਚ ਵੀ ਤਕਰੀਬਨ ਸਾਰੇ ਜਿੰਨੇ ਆਪਣੇ ਇਹ ਬੁੱਲ ਆ ਮੋਹਰਾ ਨਸਲ ਦੇ, ਉਹਨਾਂ ਦਾ ਆਪਾਂ ਨੂੰ ਬਿਲਕੁਲ ਗਾਰੰਟੀ ਦੇ ਨਾਲ ਸੌ ਪਰਸੈਂਟ ਸਹੀ ਸੀਮਨ ਮਿਲ ਰਿਹਾ ਵਾ। ਤੀਜੇ ਨੰਬਰ 'ਤੇ ਹੈ ਜੀ ਰੋਪੜ ਅਤੇ ਚੌਥੇ 'ਤੇ ਖੰਨਾ, ਠੀਕ ਹੈ ਜੀ। ਇਹਨਾਂ ਚਾਰਾਂ ਜਗ੍ਹਾ 'ਤੇ ਆਪਾਂ ਨੂੰ ਬੇਝਿਜਕ ਹੋ ਕੇ ਪੂਰਾ ਸੌ ਪਰਸੈਂਟ ਸਹੀ ਸੀਮਨ ਆਪਾਂ ਨੂੰ ਇਹਨਾਂ ਨਸਲਾਂ ਦਾ ਮਿਲੂਗਾ, ਠੀਕ ਹੈ ਜੀ। ਅਤੇ ਜੇ ਤੁਸੀਂ ਚਾਹੁੰਦੇ ਇਹਨਾਂ ਦਾ ਮੈਂ ਨੰਬਰ ਵੀ ਮੈਂਸ਼ਨ ਕਰਾਂ, ਮੈਂ ਨੰਬਰ ਵੀ ਇਹਨਾਂ ਦਾ ਦੇ ਦੂੰਗਾ ਸਾਰਿਆਂ ਦੇ ਇਹਨਾਂ ਦੇ, ਜਿਵੇਂ ਖੰਨੇ ਦਾ ਨੰਬਰ ਵੀ ਹੈਗਾ ਮੇਰੇ ਕੋਲ, ਨਾਭੇ ਦਾ ਵੀ, ਪਟਿਆਲੇ ਦਾ ਵੀ, ਰੋਪੜ ਦਾ, ਸਾਰਾ ਨੰਬਰ ਹੈਗੇ ਆ। ਅਤੇ ਜੇ ਵੀਡੀਓ ਚੰਗੀ ਲੱਗੇ ਤੇ ਜੀ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।